ਤਾਂ ਹੋਰ ਕੀ।
ਹੈ ਬਈ।
ਹੂੰ ਤੁਸੀਂ ਮੈਨੂੰ ਕਿੱਥੇ ਦੇਖਿਆ ਏਦਾਂ ਜਾਂਦੀ ਨੂੰ?
ਬਾਈ।
ਹੈਂ?
ਤੁਸੀਂ ਕਦੋਂ ਦੇਖਿਆ ਜਾਂਦੀ ਨੂੰ?
ਮੈਂ ਅੰਦਰ ਆ ਮਾੜੀ ਜਿਹਾ ਬੂਹਾ ਖੋਲਿਆ, ਹਮ, ਪਤਾ ਨਹੀਂ ਕੱਲ੍ਹ ਹੀ ਖੋਲਿਆ ਤੇ ਤੂੰ ਉੱਥੇ ਤੁਰੀ ਜਾਂਦੀ ਸੀ।
ਹੈਂ ਹੈਂ ਅੱਛਾ, ਤੇ ਤੈਨੂੰ ਸਮਾਂ ਕੇ ਯਾਦ ਹੋਰ ਨਾਲ ਕਰਨਾ ਚਾਹੀਦਾ ਵੀ ਹਾਂ ਹਾਂ ਉਹਨੇ ਦਫ਼ਤਰ ਜੁਆਇਨ ਕਰ ਲਿਆ।
ਗੁਰਦਿਆਲੋ ਕਹਿੰਦੀ ਹਾਂ, ਉਹਦਾ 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 ਮੁੰਡਾ ਨੌਕਰੀ ਕਰਦਾ।
ਨਹੀਂ ਨਹੀਂ, ਮੈਂ ਤਾਂ ਸਹੀ ਗੱਲ ਹੀ ਕਹਿਣੀ ਸੀਗੀ ਕਿ ਬਈ ਨਹੀਂ, ਉਹ ਜਿੰਮ ਜਾਂਦੇ ਆ, ਉਹ ਤਾਂ ਦਫ਼ਤਰ ਨਹੀਂ ਜਾਂਦੇ।
ਆਹੋ, ਗੁਰਦਿਆਲੋ ਕਹਿੰਦੀ ਉਹਦਾ ਮੁੰਡਾ ਕੰਮ ਕਰਦਾ, ਉਹਨੇ ਕੀ ਕਰਨਾ?
ਬਈ ਮੈਂ ਝੂਠ ਥੋੜੀ ਕਹਿਣਾ ਸੀਗਾ।
ਮੈਂ ਕਿਹਾ ਉਹ ਬੁੜੀ ਹੈ, ਕਰਨਾ ਕੀ ਉਹਨੇ, ਉਹ ਕਰ ਸਕਦੀ
ਆਹੋ ਆਹੋ
ਕਰੇ। ਮੈਂ ਤਾਂ ਏਦਾਂ ਹੀ ਉਹਨੂੰ ਕਿਹਾ, ਮੈਂ ਕਿਹਾ ਬੇਸ਼ੱਕ ਨੌਕਰੀ ਕਰੀ, ਜੋ ਦਿੰਦੇ ਤਾਂ ਕਰੀ।
ਆਹੋ, ਪਹਿਲਿਆਂ ਨੇ ਕੀ ਕਰਨਾ ਘਰ ਬਈ।
ਨਹੀਂ, ਆਂਟੀ ਮੈਨੂੰ ਕਹਿੰਦੇ ਵਧੀਆ ਕੁਛ ਤਾਂ ਮਿਲਦਾ ਹੋਊਗਾ, ਕਹਿੰਦੇ ਖਰਚਾ ਪਾਣੀ ਨਿਕਲ ਜਾਂਦਾ ਹੋਊਗਾ।
ਨਹੀਂ, ਖਰਚਾ ਪਾਣੀ ਨਿਕਲਣਾ ਕੋਈ ਮਾੜੀ ਗੱਲ।
ਮਾੜੀ ਗੱਲ ਥੋੜੀ ਆ ਕੋਈ, ਕੰਮ ਕਰਨਾ ਕੋਈ ਮਾੜੀ ਗੱਲ ਨਹੀਂ, ਹੈਨਾ? ਵਧੀਆ ਹੀ ਸਮਾਂ, ਸਾਨੂੰ ਤਾਂ ਆਪ ਅਸੀਂ ਤਾਂ ਕਹਿੰਦੇ ਨੌਕਰੀ ਨੌਕਰੀ ਮਿਲ ਜਵੇ ਕੋਈ ਵਧੀਆ ਸਮਾਂ।
ਹੁਣ ਤਾਂ ਤੁਹਾਨੂੰ ਕਹਿਣਾ ਚਾਹੀਦਾ ਆ, ਹੁਣ ਤਾਂ ਇੰਨੀ ਪਾਵਰ ਆ, ਲੋਕੀ ਸਾਰੇ ਕਹਿੰਦੇ ਸਾਡੇ ਬੱਚੇ ਰਖਾ ਦਿਓ, ਸਾਡੇ ਬੱਚੇ ਰਖਾ ਦਿਓ।
ਮੇਰੇ ਮੇਰੀ ਗੱਲ ਸੁਣ, ਉਹਨੇ ਕਹੀ ਜੇ ਕਿਤੇ ਜਗ੍ਹਾ ਹੈਗੀ ਤਾਂ ਬੇਸ਼ੱਕ ਮੈਨੂੰ ਰੱਖ ਲਓ।
ਆਹੋ,
ਦੋ ਡਾਕਟਰ ਹੈ ਇੱਧਰ ਤੇ ਮੁੰਡਾ ਰੱਖਿਆ ਹੈ।
ਉੱਥੇ ਹੈਗਾ ਮੁੰਡਾ, ਹਾਂ, ਆਪਣੇ ਪਿੰਡ ਇਹਨਾਂ ਦਾ ਹੀ ਆ।
ਅੱਛਾ, ਉਹਦੇ ਭਈਆ ਦਾ।
ਹਾਂ, ਉਹਨਾਂ ਦਾ ਹੀ ਆ।
ਆਹੋ।
ਆ ਗਈ ਸਾਡੀ ਬੀਬੀ। ਤੁਸੀਂ ਚੁੱਪ ਚੁੱਪ ਬੈਠੇ, ਕੀ ਗੱਲ?
ਹੋਰ ਬੀਬੀ ਆ ਗਈ।
ਬੋਲੋ ਕੁਛ।
ਬੋਲਦੇ ਆ ਹੁਣ।
ਹੈਂ,
ਬੀਬੀ ਨੇ ਧੁੱਪ ਸੇਕੀ ਆ ਹੁਣ।
ਅੱਜ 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 ਨੀਰੂ ਵਾਲਾ ਪਾਰਟੀ ਆ।
ਹਾਂ, ਨੀਰੂ ਪਾਰਟੀ ਦਿੰਦੀ ਨੀ ਕਦੀ ਵੀ, ਦੇਖ ਲੈ ਇਹਦਾ ਕਿੰਨੇ ਕੰਮ।
ਅੱਜ ਅੱਜ ਨੀਰੂ ਵਾਲਾ ਪਾਰਟੀ ਆ।
ਹਾਂ,
ਕੋਈ ਨਹੀਂ, ਪਾਰਟੀ ਲੈ
ਕੋਈ ਨੀ, ਨੀ ਅਸੀਂ ਸਾਰਨਾ, ਕੋਈ ਨੀ ਤੇ ਗੱਲ ਨਹੀਂ ਬਣਦੀ।
ਕੋਈ ਨੀ।
ਕੋਈ ਨੀ।
ਲੈ ਦੇਖਿਆ ਫੇਰ ਕੋਈ ਨੀ, ਅਸੀਂ ਸਾਰੇ ਹੀ ਆ, ਅਸੀਂ ਸਾਰੇ ਹੀ ਆ, ਕੋਈ ਕਿੱਦਾਂ ਨੀ।
ਢਿੱਲੇ ਜਿਹੇ ਮੂੰਹ ਨਾਲ, ਢਿੱਲੇ ਜਿਹੇ ਮੂੰਹ ਨਾਲ।
ਆਂਟੀ ਬੈਠੀ ਆ, ਮੈਂ ਮੈਂ ਸਾਰੇ ਹੈਂ।
ਏਦਾਂ ਨੀ ਸਰਨਾ, ਆਪਣੇ ਦੇ ਘਰੇ ਜਾ ਬਣਨਾ।
ਆਹੋ, ਘਰੇ ਫਿਰ ਆ ਜਾਓ।
ਨਹੀਂ, ਏਦਾਂ ਲੈ ਕੇ ਤਾਂ ਆਊਗੀ ਪਾਰਟੀ, ਕੁਛ ਬਣਾਊਗੀ।
ਆਹੋ
ਬਣਾਉਣਾ ਕੀ ਹੈ, ਰੈਡੀਮੇਡ ਹੀ ਲੈ ਆਉਣਾ।
ਚੱਲ ਰੈਡੀਮੇਡ ਫੇਰ ਤਾਂ ਸਭ ਤੋਂ ਵਧੀਆ, ਰੈਡੀਮੇਡ ਲੈ ਆਉਣ, ਹੈਨਾ?
ਆਹੋ, ਇਹ ਤਾਂ ਖਾਣਾ ਹੀ ਆ। ਸਾਡੇ ਵੱਲੋਂ ਲਿਆ ਕੇ ਖਿਲਾ, ਚਾਹੇ ਬਣਾ ਕੇ ਖਿਲਾ, ਅੱਜ ਤਾਂ ਖਾਣਾ ਹੀ ਆ।
ਬਣਾ ਕੇ ਖਲਾ, ਜਿੱਦਾਂ ਮਰਜ਼ੀ ਖਲਾ। ਆਂਟੀ, ਅੱਜ ਇਹਦੇ ਵਾਲਾ ਪਾਰਟੀ ਆ, ਨੀਰੂ ਵਾਲਾ, ਇਹਦੀ ਕੁੜੀ ਦਾ ਜਨਮ ਦਿਨ ਹੈ ਅੱਜ।
ਕਾਹਦੀ ਵਧਾਈਆਂ।
ਇਹ ਦੱਸਦੀ ਨੀ।
ਸਾਨੂੰ ਲੱਗਦਾ ਹੀ।
ਇਹ ਬੜੀ ਬੜੀ ਚੁਸਤ ਹੋ ਗਈ ਟੋਨੀ ਨਾਲ ਰਲ ਕੇ ਇਹ।
ਦੱਸਦੀ ਨੀ, ਦੱਸਦੀ ਨੀ। ਆਹੋ, ਟੋਨੀ ਨਾਲ ਰਲ ਕੇ।
ਨਹੀਂ ਨਹੀਂ, ਮੈਂ ਤਾਂ ਫੋਨ ਤੇ ਪਾਇਆ ਆ, ਸਟੇਟਸ ਪਾਇਆ ਆ।
ਤੇ ਮੈਂ ਦੱਸਿਆ ਹੀ ਨਹੀਂ ਸਾ, ਹੁਣ ਮੈਂ ਕਿਹੜਾ ਪੜ੍ਹੀ ਆ ਜਿਹੜਾ ਫੋਨ ਦੇਖਣਾ।
ਲੈ ਉਹ ਤਾਂ ਆਂਟੀ ਸਾਰਾ ਫੋਨ ਤੇ, ਉਹ ਤਾਂ ਆਂਟੀ ਸਾਰਾ YouTube ਤੇ ਦੇਖਦੀ ਨਹੀਂ ਵੀ ਫਲਾਣੀ ਜਗ੍ਹਾ ਇਹ ਹੋਇਆ ਹੈ।
ਹੈਂ? ਹੈਂ?
ਹੁਣ ਤੁਸੀਂ ਵੀ ਇਹ ਨਹੀਂ ਦੇਖਿਆ ਵੀ ਨੀਰੂ ਨੀਰੂ ਨੇ ਪਾਇਆ ਆ।
ਲੈ ਵੀ ਅੱਜ ਤਾਂ ਪਾਰਟੀ ਬਣਦੀ ਆ ਫਿਰ। ਹਾਂ,
ਮੈਂ ਨਾਂ ਹੀ ਭੁੱਲ ਗਿਆ, ਕੀ ਨਾਮ ਸੀ ਇਹਦਾ?
ਓਰੀਓ।
ਓਰੀਓ। ਓਰੀਓ ਨਾਮ ਦੇਖੋ ਕਿੰਨਾ ਸੋਹਣਾ ਆ, ਓਰੀਓ। ਕੀ ਨਾਮ ਹੈ ਇਹਦਾ?
ਓਰੀਓ।
ਹੈ
ਓਰੀਓ।
ਓਰੀਓ। ਅੱਛਾ, ਤੈਨੂੰ ਪਤਾ ਆ। ਹੂੰ, ਚੱਲ ਬੁਲਾ ਫੇ ਉਹਨੂੰ, ਬੁਲਾ ਉਹਨੂੰ, ਬਾਜ ਮਾਰ।
ਇਹਨੂੰ ਬੁਲਾਓ।
ਬੁਲਾਓ ਡੋਗੀ ਨੂੰ, ਓਰੀਓ ਕਹਿ ਕੇ ਬੁਲਾਓ।
ਬਹਿ ਗਏ, ਥੱਕ ਗਏ।
ਕੁੜੀ ਤਾਂ ਮਸੀਂ ਛੁੱਟ ਕੇ ਆਈ। ਕੁੜੀ ਤਾਂ ਮੈਂ ਕਿਹਾ ਮਸੀਂ ਛੁੱਟ ਕੇ ਇਹਦੀ ਸ਼ਾਮ ਤੇ ਹੁਣ ਆਉਣੇ ਨਹੀਂ ਸੀ ਦੇਣ।
ਹਾਂ ਹਾਂ।
ਹੂੰ। ਧੱਕੇ ਨਾਲ ਹੀ ਰੋ ਰੋ ਕੇ ਲੈ ਜਾਂਦੀ ਆ।
ਸਾਡੀ ਤਿਆਰੀ ਹੋ ਰਹੀ ਆ ਵੀਡੀਓ ਬਣਾਉਣ ਦੀ। ਇਹ ਦੇਖੋ,
ਹੋਰ ਅਸੀਂ ਤਾਂ ਬੈਠ ਗਏ ਆ।
ਸਾਡੀਆਂ ਬੈਠ ਗਏ ਆ ਆ ਤੇ ਅਸੀਂ ਹੁਣ ਤਿਆਰ ਸ਼ਿਆਰ ਹੋਏ ਆ ਵੀਡੀਓ ਬਣਾਉਣ ਵਾਸਤੇ।
ਅਸੀਂ ਬੈਠ ਗਏ ਟਾਈਮ ਨਾਲ।
ਤੇ ਸਾਡੀ ਹੁਣ ਇੱਧਰ ਵੀ ਇੱਕ ਮੈਡਮ ਤਿਆਰ ਹੋ ਕੇ ਖੜੇ ਆ ਤੇ ਇੱਕ ਮੈਡਮ ਦੀ ਅਸੀਂ ਵੇਟ ਕਰ ਰਹੇ ਆ, ਉਹ ਹਜੇ ਆਏ ਨਹੀਂ ਆ। ਤੇ ਫਿਰ ਅਸੀਂ ਅੱਜ ਹੁਣ ਵੀਡੀਓ ਬਣਾਉਣੀ ਆ। ਤੇ ਪਿੱਛੇ ਟੀਵੀ ਤੇ ਵੀ ਸਾਡੀਆਂ ਵੀਡੀਓ ਚੱਲ ਰਹੀਆਂ। ਸਾਰੇ ਜਣੇ ਸਾਡੀਆਂ ਵੀਡੀਓ ਦੇਖਿਆ ਕਰੋ, ਲਾਈਕ ਸ਼ੇਅਰ ਵੀ ਕਰਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ। ਨੀਰੂ, ਕੀ ਕਹੋਗੇ ਆਪਣੇ ਸਰੋਤਿਆਂ ਨੂੰ ਜਿਹੜੇ ਸਾਡੀਆਂ ਵੀਡੀਓ ਦੇਖਦੇ ਆ?
ਅਸੀਂ ਕਹਿੰਦੇ ਤੁਸੀਂ ਸਾਡੀ ਵੀਡੀਓ ਦੇਖਿਆ ਕਰੋ, ਉਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ।
ਹਮ
ਉਹਦੇ ਨਾਲ ਸਾਨੂੰ ਅੰਦਰੋਂ ਹੁੰਦਾ ਕਿ ਹੁਣ ਅਸੀਂ ਵੀਡੀਓ ਬਣਾਈਏ, ਹੋਰ ਬਣਾਈਏ, ਹੌਸਲਾ ਮਿਲਦਾ ਸਾਨੂੰ।
ਹੋਰ ਬਣਾਈਏ, ਬਹੁਤ ਹੌਸਲਾ ਮਿਲਦਾ ਨਾ। ਹਾਂ, ਚਲੋ
ਹਾਂ, ਅਸੀਂ ਇਹੀ ਕਹਿਣਾ ਚਾਹਾਂਗੇ।
ਜੇ ਆਹ ਵੀ ਜਿਹੜੇ ਗਾਈ ਨੇ ਸੁਹਾਗ ਘੋੜੀਆਂ।
ਸਾਡੇ ਦੂਸਰੇ ਮੈਡਮ ਵੀ ਆ ਗਏ ਜਿਨ੍ਹਾਂ ਦੀ ਅਸੀਂ ਵੇਟ ਕਰਦੇ ਸੀਗੇ, ਉਹ ਵੀ ਆ ਗਏ।
ਮੈਂ ਕਿਹਾ ਤੈਨੂੰ ਹੀ ਪਤਾ, ਸਾਨੂੰ ਤਾਂ ਖੜੀ ਦੇਖ ਲਾਂਗੇ। ਹੂੰ।
ਹੁਣ ਅਸੀਂ ਬਣਾਵਾਂਗੇ ਵੀਡੀਓ। ਫਿਰ ਅਸੀਂ ਜਦੋਂ ਵੀਡੀਓ ਪਾਈ, ਅਪਲੋਡ ਕੀਤੀ ਫਿਰ।
ਮਿਲਣਗੇ ਨਹੀਂ ਮਿਲਣਾ? ਫਿਰ ਸਾਨੂੰ ਪੈਸੇ ਮਿਲਿਆ ਕਰਨਗੇ, ਹੋਰ ਕੀ ਮਿਲਣਾ ਸਾਨੂੰ?
ਹਾਂ, ਹਮ ਰੈਡੀ ਸ਼ੈਡੀ।
ਚਲੋ ਪੈਸੇ ਤਾਂ ਬਾਅਦ ਦੀ ਗੱਲ ਆ ਕਿ ਤੁਹਾਡਾ ਸਾਰਿਆਂ ਦਾ ਪਿਆਰ ਸਾਨੂੰ ਜ਼ਰੂਰ ਮਿਲਦਾ ਆ, ਹਨਾ।
ਹਾਂ, ਪਿਆਰ ਚਾਹੀਦਾ। ਬਿਲਕੁਲ ਬਿਲਕੁਲ ਬਿਲਕੁਲ। ਤੁਸੀਂ ਸਾਰੇ ਬਹੁਤ ਪਿਆਰ ਕਰਦੇ ਹੋ, ਵੀਡੀਓ ਦੇਖਦੇ ਹੋ ਤੇ ਮਤਲਬ ਸਾਨੂੰ ਇੰਨੇ ਨਾਲ ਹੀ ਬਹੁਤ ਵਧੀਆ ਲੱਗਦਾ ਕਿ ਜਦੋਂ ਹਾਂ ਜਦੋਂ ਇੰਨੇ ਸੋਹਣੇ ਸੋਹਣੇ ਕਮੈਂਟ ਆਉਂਦੇ ਆ ਨਾ
ਹਾਂ, ਪਿਆਰ ਪਿਆਰ ਕਰਦੇ ਆ। ਹਾਂ, ਬ- ਬਹੁਤ ਹੌਸਲਾ ਮਿਲਦਾ ਸਾਨੂੰ ਇਹਦੇ ਨਾਲ, ਤੁਹਾਡਾ ਸਾਰਿਆਂ ਦਾ ਪਿਆਰ ਮਿਲਦਾ ਆ, ਕਮੈਂਟ ਆਉਂਦੇ ਆ।
ਇਹ ਆਹ ਜਿੱਥੇ ਲੱਭਦਾ ਹੈ
ਤਾਂ ਬਹੁਤ ਵਧੀਆ ਲੱਗਦਾ
ਹਾਂਜੀ,
ਕੋਈ ਲੈ ਕੇ ਲਿਆਵਾਂਗੇ।
ਹਨਾ। ਫਿਰ ਹੋਰ ਵੀ ਦਿਲ ਕਰਦਾ ਕਿ ਅਸੀਂ ਹੋਰ ਬਣਾਈਏ ਵੀਡੀਓ, ਹਨਾ।
ਹੋਰ ਵੀਡੀਓ ਬਣਾਈਏ। ਹਾਂਜੀ।
ਹਮ
ਹਮ, ਚੱਲ ਠੀਕ ਹੈ, ਚੰਗਾ।
ਆਪਾਂ ਆਂਟੀ ਨੂੰ ਵੀ ਪੁੱਛਦੇ ਆ। ਆਂਟੀ, ਤੁਸੀਂ ਕੀ ਕਹੋਗੇ ਵੀ ਆਪਣੀਆਂ ਵੀਡੀਓ ਜਿਹੜੀਆਂ ਆਪਾਂ ਵੀਡੀਓ ਪਾਉਂਦੇ ਆ, ਕੀ ਕਹੀਏ ਆਪਾਂ ਉਹਨਾਂ ਨੂੰ? ਕਹਿਣਾ ਵੀ ਹਾਂ, ਸਾਡੀਆਂ ਵੀਡੀਓ ਲਾਈਕ ਸ਼ੇਅਰ ਕਰਿਆ ਕਰੋ, ਹਨਾ।
ਹਾਂ, ਜ਼ਰੂਰ ਕਰਨੀਆਂ ਚਾਹੀਦੀਆਂ ਹੈ।
ਹਾਂ, ਉਹਨਾਂ ਨੂੰ ਕਹੋ ਕਿ ਕਮੈਂਟ ਵੀ ਕਰਿਆ ਕਰੋ, ਵੀਡੀਓ ਦੱਸਿਆ ਕਰੋ ਕਿੱਦਾਂ ਦੀਆਂ ਲੱਗਦੀਆਂ।
ਹਾਂ ਹਾਂ, ਦੱਸਿਆ ਕਰੋ ਨਾ ਤੇ ਵਧੀਆ ਲੱਗਦੀਆਂ ਹੈ।
ਹਾਂ
ਅਸੀਂ ਤਾਂ ਵਧੀਆ ਹੀ ਬਣਾਉਂਦੇ ਆਪਣੇ।
ਹਾਂ, ਆਪਣੇ ਵੱਲੋਂ ਅਸੀਂ ਬਹੁਤ ਵਧੀਆ ਕੋਸ਼ਿਸ਼ ਕਰਦੇ ਹਾਂ ਕਿ ਵਧੀਆ ਵੀਡੀਓ ਬਣਨ ਸਾਡੀਆਂ।
ਆਪਣੇ ਵੱਲੋਂ ਅਸੀਂ ਵਧੀਆ ਹੀ ਕੋਸ਼ਿਸ਼ ਕਰਦੇ ਹਾਂ।
ਦੇਖੋ ਉਧਰ ਵਾਂਗੂ ਮੇਰੇ ਵਰਗੇ ਪਾਏ ਆ।
ਚੌਕਸ ਚੱਕ ਲਿਆ, ਕੋਲੀਆਂ ਹੈ ਹੀ ਨਹੀਂ।
ਹਾਂ, ਅਸੀਂ ਆਪਣੀ ਨਾਲ ਦੀ ਮੈਡਮ, ਦੂਸਰੀ ਮੈਡਮ ਨੂੰ ਵੀ ਪੁੱਛਦੇ ਹਾਂ। ਹਾਂਜੀ, ਤੁਸੀਂ ਕੀ ਕਹੋਗੇ ਬਈ?
ਸਾਡੀ ਵੀਡੀਓ ਨੂੰ ਲਾਈਕ ਲਾਈਕ ਕਰੋ, ਸ਼ੇਅਰ ਕਰੋ, ਨਾਲ ਸਾਨੂੰ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਦਾਂ ਦੀ ਬਣਦੀਆਂ ਆ।
ਹਾਂ, ਬਿਲਕੁਲ ਬਿਲਕੁਲ ਬਿਲਕੁਲ,
ਸਾਡਾ ਹੌਸਲਾ ਅਫਜ਼ਾਈ ਕਰਿਆ ਕਰੋ। ਆਪਣੇ ਲਈ ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਵਧੀਆ ਬਣਾਈਏ।
ਕਿ ਵਧੀਆ ਬਣਾਈਏ, ਹਨਾ। ਹਮ ਬਾਕੀ ਬਈ ਤੁਹਾਡੀ ਅਦਾਲਤ ਆ, ਤੁਹਾਡੀ ਕਚਹਿਰੀ ਆ ਸਰੋਤਿਆਂ ਦੀ, ਹਨਾ।
ਹਾਂਜੀ ਹਾਂਜੀ
ਉਹਨਾਂ ਨੇ ਦੱਸਣਾ, ਪਾਸ ਉਹਨਾਂ ਨੇ ਕਰ, ਪਾਸ ਤੁਸੀਂ ਕਰਨਾ ਸਾਨੂੰ।
ਹਾਂਜੀ, ਪਾਸ ਤੁਸੀਂ ਕਰਨਾ ਹੈ।
ਅਸੀਂ ਤਾਂ ਇਮਤਿਹਾਨ ਦੇ ਰਹੇ ਆ, ਤੁਸੀਂ ਸਾਨੂੰ ਪਾਸ ਕਰਨਾ ਹੈ ਨਾ ਨੀਰੂ?
ਉਹਦੇ ਨਾਲ ਵੀ ਸਹੀ ਰਹਿੰਦਾ ਹੈ, ਖਿੱਚ ਨਹੀਂ ਪੈਂਦੀ ਇਹਦੇ
ਅਸੀਂ ਤਾਂ ਆ ਗਏ ਆਪਣੇ ਅਸਲੀ ਰੂਪ 'ਚ। ਆਪਾਂ ਤਾਂ ਸਾਡੀਆਂ ਬਾਕੀ ਬੀਬੀਆਂ ਹਜੇ
ਚਾਹ ਬਣਦੀ
ਚਾਹ ਬਣਦੀ ਪਈ ਆ। ਆ ਜਾਓ, ਤੁਹਾਨੂੰ ਮੈਂ ਰਸੋਈ 'ਚ ਲੈ ਕੇ ਜਾਂਦੀ ਆ
ਆ ਗਈ ਆਂਟੀ ਡੰਡਾ ਲਿਆ।
ਤੁਹਾਨੂੰ।
ਚੱਲ ਪਾਸੇ ਉਹ ਫੋਨ ਚੱਕ ਲਿਆ ਮੈਂ ਮੈਂ ਫੋਨ ਚੱਕ ਲਿਆ।
ਚਾਹ ਪੀਓ।
ਵਾਓ,
ਛੋਟਾ ਨਾ ਉਹ ਵੱਡੀ।
ਚਾਹ ਬਣ ਰਹੀ, ਚਾਹ, ਕਿਆ ਬਾਤਾਂ।
ਜੇ ਦੁੱਧ ਪੀਣਾ ਦੁੱਧ ਪੀ ਲਾ, ਜੇ ਚਾਹ ਪੀਣੀ ਚਾਹ।
ਹੂੰ
ਨਾ ਖਾ ਲਓ ਪੀਣੀ ਆ।
ਵਾਓ, ਕਿਆ ਬਾਤ ਆ, ਨਜ਼ਾਰੇ ਆ ਹੈ।
ਹੋਰ।
ਨਹੀਂ, ਆਪਾਂ ਇਦਾਂ ਕਹਿ ਦਾਂਗੇ, ਹਾਏ ਨੀ ਮਾਤਾ ਚਾਹ ਬਣਾ, ਹਾਏ ਨੀ ਮਾਤਾ ਚਾਹ ਬਣਾ, ਮਾਤਾ ਜੀ ਭਰ ਭਰ ਕੇ ਦੇ ਦੋ ਗਲਾਸੀਆਂ, ਮਾਤਾ ਜੀ ਭਰ ਭਰ ਕੇ ਦੇ ਦਿਓ ਗਲਾਸੀਆਂ। ਦੇਖਿਆ, ਆਪਾਂ ਇਦਾਂ ਕਹਿ ਦੇਵਾਂਗੇ।
ਖਾ ਲੈ ਤੂੰ ਬਹਿ ਜਾ।
ਤੁਸੀਂ ਪਤਾ ਸੀਗਾ, ਹਾਂ ਨਹੀਂ, ਤੁਸੀਂ ਇਦਾਂ ਕਹਿ, ਹਾਏ ਨੀ ਚਾਹ ਥੋੜੀ ਪੀ, ਹਾਏ ਨੀ ਚਾਹ ਥੋੜੀ ਪੀ, ਸੋਹਣੀਏ ਦਿਲ ਨੂੰ ਫੂਕਣ ਵਾਲਿਆ।
ਨੀਰੂ ਮਿ- ਨੀਰੂ ਮਿੱਠਾ ਦੇਖੋ।
ਹਲਕਾ ਜਿਹਾ ਫਿੱਕਾ ਆ।
ਫਿੱਕਾ ਹੋਰ ਪਾ ਲਾ। ਬ- ਇੱਥੇ ਪਾ ਲਾ।
ਮੈਂ ਮੈਡਮ ਚਾਹ ਦਾ ਟੇਸਟ ਕਰ ਰਹੀ ਆ, ਕਿਆ ਬਾਤਾਂ ਆ।
ਅਸੀਂ ਕਹਿੰਦੇ ਚਾਹ 'ਚ ਮਿੱਠਾ ਮੁੱਠਾ ਵੀ ਸਹੀ ਹੋਣਾ ਚਾਹੀਦਾ, ਤਾਂ ਹੀ ਐਨਰਜੀ ਆਊਗੀ।
ਹਾਂ, ਤਾਂ ਹੀ ਸਵਾਦ ਲੱਗੂਗੀ।
ਹੂੰ
ਔ ਲੈ ਮੁੰਡਾ ਢੋਲਕੀ ਲੱਗਾ ਵੀ।
ਸਾਡਾ ਕਾਕਾ ਢੋਲਕੀ ਵੀ ਆਉਂਦਾ ਤੇ ਅਸੀਂ ਹੁਣ ਨਾ ਅਸੀਂ ਕੋਈ ਗੀਤ ਗਾਵਾਂਗੇ ਜਾਂ ਸੁਣਾਵਾਂਗੇ।
ਢੋਲਕੀ ਵੀ ਅੱਗੇ ਲੱਗੀ ਆ।
ਆ ਦੇਖੋ, ਸਾਡਾ ਕਾਕਾ ਢੋਲਕੀ ਵੀ ਆਉਂਦਾ, ਅਸੀਂ ਤੁਹਾਨੂੰ ਦਿਖਾਉਣੇ। ਚੱਲ ਵਜਾ ਕਾਕੇ ਢੋਲਕੀ, ਚੱਲ ਵਜਾ, ਚੱਲ ਗਾ,
ਜਾ ਜਾ ਤੁਸੀਂ ਢੋਲਕੀ ਜਾ। ਬੋਲ ਵਾਹਿਗੁਰੂ ਬੋਲੋ।
ਚੱਲ ਬੋਲ ਵਾਹਿਗੁਰੂ ਬੋਲ, ਵਜਾ ਢੋਲਕੀ,
ਢੋਲਕੀ ਤੇ ਜਾ ਜਾਓ
ਚੱਲ ਵਜਾ,
ਥੋੜਾ ਘੱਟ ਰਵੇ।
ਵਜਾਓ ਵਜਾ ਦੇ ਵਜਾ।
ਵਜਾ ਦੇ। ਲੈ ਲੈ, ਇਹ ਕੀ ਸੀ?
ਤੇ ਢੋਲਕੀ ਸੀ ਕਿ ਢੋਲ ਤੁਸੀਂ ਵਜਾਓ।
ਤੂੰ ਕੀ ਖਾਣੀ ਆ? ਆ ਭੁਜੀਆ ਆ। ਆ ਦੇਖਿਓ ਜੀ, ਆ ਸਾਡੇ ਬੱਚਿਆਂ ਦੇਖੋ, ਆ ਦੇਖੋ, ਆ ਮੈਂ ਇਹਨੂੰ ਪੁੱਛਿਆ ਕੀ ਖਾਣੀ ਆ, ਕਹਿੰਦੀ ਭੁਜੀਆ।
ਇਹ ਨਹੀਂ ਪਤਾ ਸੀਰ ਨਹੀਂ ਇਹ।
ਇਹ ਭੁਜੀਆ ਆ, ਸੀਰਨੀ ਆ ਇਹ।
ਹਾਂ, ਇਹ ਮੈਂ ਆਪਣੀ
ਇਹ ਹੁੰਦੀ ਆ ਸੀਰਨੀ,
ਵਿਆਹ ਦੀ ਭਾਜੀ।
ਵਿਆਹ ਦੀ ਭਾਜੀ। ਖਾ ਲਓ, ਤੁਸੀਂ ਵੀ ਖਾਣੀ ਆ?
ਆਓ ਗਰਮ ਹੈ।
ਹਾਂ, ਕਰ ਰਹੀ ਹਾਂ।
ਮੈਂ ਖਾਊਂਗੀ, ਮੈਂ ਖਾਊਂਗੀ।
ਏਦਾਂ ਵਜਾਈ ਆ ਨਾ, ਜਦੋਂ ਮੈਂ ਤੈਨੂੰ ਕਿਹਾ ਸੀ ਉਦੋਂ ਵਜਾਈ ਨਹੀਂ। ਅਸੀਂ ਹੁਣ ਬਣਾ ਹਟੇ ਵੀਡੀਓ, ਹੁਣ ਇਹ ਮਾਂ ਪੁੱਤ ਬਣਾਉਂਦੇ ਆ। ਮੰਮੀ ਨੂੰ ਕਹ ਗਾ ਕੁਛ, ਤੂੰ ਢੋਲਕੀ ਵਜਾ ਨਾ, ਮੰਮੀ ਗਾਊਗੀ। ਹੂੰ।
ਕੁੜੀ ਨੇ ਪੀਣੀ ਦੀ ਚਾਹ?
ਪੀ ਆਈ ਹੋਣੀ ਘਰੋਂ ਮੈਨੂੰ ਲੱਗਦਾ, ਚਾਹ ਪੀ ਆਈ ਆ? ਕੋਈ ਨਹੀਂ, ਚਾਹ ਦੀ ਕੋਈ ਹੌਲੀ ਹੌਲੀ।
ਜਸਮੀਤ, ਤੇਰੀ ਟੋਪੀ ਆ ਇਹ?
ਹਾਂਜੀ।
ਸੋਹਣੀ ਆ, ਪਾ ਲੈ। ਅੱਛਾ ਅੱਛਾ,
ਕਪੂਰਥਲੇ ਵਾਲੀ। ਹਮ।
ਦੱਸੋ ਉਹਨਾਂ ਨੂੰ ਫਿਰ ਕਿੱਦਾਂ ਆ ਤੁਸੀਂ?
ਹੁਣ ਤੁਸੀਂ ਦੱਸਣਾ ਆ, ਅਸੀਂ ਸਾਰੇ ਠੀਕ ਠਾਕ ਆ। ਉਹਦਾ ਨਾਂ ਰਜਿੰਦਰ ਕੌਰ ਆ।
ਓਕੇ।
ਹਾਂ।
ਹਾਂਜੀ, ਅਸੀਂ ਸਾਰੇ ਠੀਕ ਠਾਕ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਸਾਡੀਆਂ ਵੀਡੀਓ ਦੇਖਦੇ ਆ, ਸਾਨੂੰ ਯਾਦ ਕਰਦੇ ਆ। ਸਾਨੂੰ ਵੀ ਬੜੀ ਖੁਸ਼ੀ ਹੁੰਦੀ ਜਦੋਂ ਕੋਈ ਸਾਨੂੰ ਦੱਸਦਾ ਕਿ ਹਾਂ ਵੀ ਤੁਹਾਨੂੰ ਤੁਹਾਡੇ ਬਾਰੇ ਕੋਈ ਪੁੱਛਦਾ ਸੀ ਜਾਂ ਇੱਦਾਂ, ਫਿਰ ਬੜੀ ਖੁਸ਼ੀ ਹੁੰਦੀ ਹੈ ਨਾ, ਬੜਾ ਵਧੀਆ ਲੱਗਦਾ।
ਹਮ। ਮੇਰੀ ਸਿਸਟਰ ਦਾ ਸਵੇਰੇ ਫੋਨ ਆਇਆ ਸੀ, ਮੇਰੀ ਬੇਟੀ ਦਾ ਅੱਜ ਬਰਥਡੇ ਆ, ਤੇ ਉਹਨੇ ਨਾਲੇ ਵਿਸ਼ ਕੀਤਾ ਤੇ ਨਾਲੇ ਮੈਨੂੰ ਕਿਹਾ, ਕਹਿੰਦੀ ਮੇਰੀ ਹੁਣ YouTube ਵਾਲੀ ਸਾਰੀਆਂ ਭੈਣਾਂ ਦਾ ਕੀ ਹਾਲ ਆ? ਮੈਂ ਕਿਹਾ ਵਧੀਆ ਆ, ਸਾਰਾ ਠੀਕ ਠਾਕ ਆ।
ਕਿ ਅਸੀਂ ਠੀਕ ਆ।
ਬਹੁਤ ਵਧੀਆ। ਮੈਂ ਕਿਹਾ ਕਦੇ ਮਿਲਾਂਗੇ ਆ ਕੇ।
ਹਾਂ, ਬਿਲਕੁਲ ਬਿਲਕੁਲ,
ਹੂੰ।
ਆਂਟੀ ਆਂਟੀ ਤਾਂ ਮਿਲ ਗਈ ਸੀਗੀ ਆਂਟੀ।
ਮੌਕਾ ਮਿਲਿਆ ਤਾਂ ਜ਼ਰੂਰ।
ਮੈਂ ਆਈ ਸੀ ਮੇਰੀ ਸਿਸਟਰ ਤੇ ਆਂਟੀ ਆ ਗਈ ਸੀ ਮੇਰੇ ਕੋਲ, ਮੈਂ ਦੱਸਿਆ ਸੀ, ਮੈਂ ਕਿਹਾ ਆਂਟੀ।
ਨਹੀਂ, ਪਰ ਇੱਕ ਵਾਰ ਮੈਂ ਵੀ ਮਿਲੀ ਆ, ਸ਼ਾਇਦ ਉਹਨਾਂ ਨੂੰ ਹੀ ਮਿਲੀ ਆ ਜਿਹੜੇ ਉਹ ਗੁਰਦੁਆਰੇ ਸਾਹਿਬ ਮਿਲੇ ਸੀ ਮੈਨੂੰ।
ਹਾਂਜੀ, ਗੁਰਦੁਆਰੇ ਗੁਰਦੁਆਰੇ ਆਈ ਸੀਗੀ,
ਹੂੰ।
ਹਾਂ, ਗੁਰਦੁਆਰਾ ਸਾਹਿਬ ਮਿਲੇ ਸੀ ਮੈਨੂੰ।
ਹਾਂ। ਹਾਂ।
ਹਮ,
ਉਹ ਮੈਨੂੰ ਪੁੱਛਦੇ ਸੀ, ਕਹਿੰਦੇ ਮੇਰੀ YouTube ਵਾਲੀ ਬੀਬੀਆਂ ਦਾ ਸਾਰਿਆਂ ਦਾ ਕੀ ਹਾਲ ਚਾਲ ਹੈ? ਮੈਂ ਕਿਹਾ ਸਭ ਵਧੀਆ ਆ, ਠੀਕ ਠਾਕ ਹੈ।
ਪੂਰਾ ਫੁੱਲ ਇੰਜੋਏ ਕਰਦੇ ਸੀ ਸਾਰੇ।
ਹਾਂ।
ਚਾਹ ਹੈ ਨਾ ਬਹੁਤ ਵਧੀਆ ਬਣਾਈ ਆ, ਬਹੁਤ ਸਵਾਦ ਹੈ ਚਾਹ, ਨਾਲ ਸਾਨੂੰ ਖਿਲਾਈਆਂ ਪਿੰਨੀਆਂ। ਚਾਹ ਪੀਣ ਦਾ ਨਜ਼ਾਰਾ ਆ ਗਿਆ। ਅਮਲ ਟੁੱਟਾ ਸੀ ਬੀਬੀਆਂ ਦਾ ਹਨਾ।
ਵੀਡੀਓ ਬਣਾ ਕੇ ਥੱਕੀਆਂ ਸੀ ਅਸੀਂ ਤੇ ਹਨਾ।
ਹਾਂ, ਵੀਡੀਓ ਵੀ ਸਾਡੀ ਕਿੱਦਾਂ ਬਣੀ, ਆਏ ਹਾਏ ਹਾਏ, ਦੋ ਵਾਰੀ ਸਾਡੇ ਕੋਲੋਂ ਵੀਡੀਓ ਅਸੀਂ ਵਿੱਚ ਉਹ ਹੋਈ, ਭੁੱਲ ਜਿਆ ਕਰੀਏ ਅਸੀਂ। ਪਰ ਹੋ ਜਾਂਦਾ ਕਦੀ ਕਦੀ ਇਦਾਂ ਹੋ ਜਾਂਦਾ ਆ ਹਨਾ, ਮਿਸਟੇਕ ਹੋ ਜਾਂਦੀ ਕਦੀ ਕਦੀ।
ਹੋ ਜਾਂਦਾ ਹੈ ਕਈ ਵਾਰ, ਕਈ ਵਾਰ ਤਾਂ ਪਹਿਲੇ ਚ ਹੀ ਬਣ ਜਾਂਦੀ ਆ, ਹਨਾ।
ਕਈ ਹਾਂ, ਕਈ ਵਾਰੀ ਤਾਂ ਇੱਕੋ ਵਾਰੀ ਸ਼ੁਰੂ ਕਰੋ ਤਾਂ ਕੰਪਲੀਟ ਹੋ ਜਾਂਦੀ ਆ, ਕਈ ਵਾਰੀ ਟਾਈਮ ਲੱਗ ਜਾਂਦਾ।
ਤੁਹਾਨੂੰ ਵੀ ਅਸੀਂ ਦਿਖਾਵਾਂਗੇ ਜਦੋਂ ਅਸੀਂ ਵੀਡੀਓ ਬਣਾਉਂਦੇ, ਜਦੋਂ ਸਾਡੀਆਂ ਵੀਡੀਓ ਖਰਾਬ ਹੁੰਦੀਆਂ, ਸਾਡਾ ਕੀ ਇੰਪ੍ਰੈਸ਼ਨ ਹੁੰਦਾ।
ਥੋੜਾ ਜਿਹਾ ਮੋਹਰੇ ਰਹਿਣ ਦੇਵੇ, ਹਾਸਾ ਮਖੌਲ ਜਿਹੀ ਹੈ ਨਾ।
ਹਾਂਜੀ ਹਾਂਜੀ, ਉਹੀ ਉਹੀ ਦਿਖਾਉਂਦੇ ਬਾਅਦ ਚ ਹਾਂ, ਕਿੱਦਾਂ ਹੁੰਦਾ ਆ।
ਨਹੀਂ, ਉਹ ਆਪਾਂ ਦਿਖਾਵਾਂਗੇ ਇਹਨਾਂ ਨੂੰ ਵੀ ਆਪਾਂ ਜਦੋਂ ਵੀਡੀਓ ਬਣਾਉਂਦੇ ਤਾਂ ਕਿੱਦਾਂ ਹੁੰਦਾ ਸਾਡੇ ਨਾਲ, ਹਨਾ। ਕਈ ਵਾਰ ਨਹੀਂ ਬਣਦੀ, ਕਿੰਨਾ ਕਿੰਨਾ ਟਾਈਮ ਲੱਗ ਜਾਂਦਾ ਹਨਾ।
ਪਹਿਲਾਂ ਮੂੰਹ ਵਾਲੀ ਖਾ ਤਾਂ ਲੈ।
ਕਹਿੰਦਾ ਨਹੀਂ ਨਹੀਂ, ਮੈਂ ਤਾਂ ਉਦਾਂ ਹੀ ਪੁੱਛ ਰਿਹਾ ਸੀ ਕਿ ਜੂਠਾ ਛੁਆਰਾ ਕਿਉਂ ਖਾਂਦਾ।
ਨਹੀਂ, ਵੈਸੇ ਤਾਂ ਛੁਆਰਾ ਹੀ ਕਿਉਂ ਲਾਉਂਦੇ ਆ, ਇਹ ਵੀ ਚੀਜ਼ ਸੋਚਣ ਵਾਲੀ ਆ, ਹਨਾ ਭੈਣ ਜੀ?
ਇਹ ਵੀ ਨਹੀਂ ਪਤਾ ਮੈਨੂੰ।
ਹਾਂ, ਇਹ ਸ਼ੁਰੂ ਤੋਂ ਹੀ ਏਦਾਂ ਰਿਵਾਜ।
ਨਹੀਂ ਨਹੀਂ, ਮਤਲਬ ਉਦਾਂ ਤਾਂ ਚਲੋ ਇਦਾਂ ਹੈਗਾ ਆ,
ਹਾਂ, ਹੂੰ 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 ਹੂੰ
ਹੂੰ।
ਪਰ ਇੱਕ ਇਹਦਾ ਕੁਝ ਹੋਊਗਾ, ਰੀਜ਼ਨ ਤਾਂ ਹੋਊਗਾ ਹੀ ਵੀ ਜਿੱਦਾਂ ਸ਼ਗਨ ਹਨਾ, ਕਹਿੰਦੇ ਛੁਹਾਰਾ ਲਾਉਣਾ,
ਇਹੀ ਨਹੀਂ ਪਤਾ ਹੈਗਾ ਸ਼ਗਨ ਤੇ ਛੁਆਰਾ ਹੀ ਲਾਉਂਦੇ ਆ।
ਸਾਡੇ ਉੱਧਰ ਇਹ ਕਹਿੰਦੇ ਛੁਹਾਰਾ ਲਾਉਣ ਜਾਣਾ।
ਹਾਂ।
ਇੱਦਾਂ ਕਹਿੰਦੇ ਆ ਛੁਹਾਰਾ ਲਾਉਣਾ।
ਇੱਧਰ ਕਹਿੰਦੇ
ਹਾਂ, ਮੁੰਡੇ ਨੂੰ ਛੁਹਾਰਾ, ਮੁੰਡੇ ਨੂੰ ਉਹੀ ਜਦੋਂ ਸ਼ਗਨ ਦਾ ਕਰਦੇ ਆ, ਛੁਹਾਰਾ ਲਾਉਂਦੇ ਆ।
ਨਹੀਂ, ਇੱਧਰ ਕਹਿੰਦੇ ਨਾ ਸ਼ਗਨ ਲਾਉਣ ਆਉਣਾ, ਸਾਡੇ ਕਹਿੰਦੇ ਨਾ ਛੁਹਾਰਾ ਲਾਉਣ ਜਾਣਾ।
ਅੱਛਾ।
ਅੱਛਾ ਅੱਛਾ, ਤੁਹਾਡੇ ਕਹਿੰਦੇ ਵੀ ਇਦਾਂ ਹੀ ਆ?
ਹਾਂ।
ਕਹਿੰਦੇ ਜਿੱਦਾਂ।
ਹੂੰ ਹੂੰ।
ਅੱਛਾ, ਪਰ ਦੇ ਲੋ ਲੱਡੂ ਦਾ ਸ਼ਗਨ ਨਹੀਂ ਦਿੰਦੇ,
ਇਹ ਕੁੜੀਏ ਮੇਜ਼ ਤੇ
ਹਾਂ,
ਬਰਫੀ ਦਾ ਨਹੀਂ ਦਿੰਦੇ, ਕਿਸੇ ਹੋਰ ਚੀਜ਼ ਦਾ ਨਹੀਂ ਦਿੰਦੇ,
ਬਿੰਨਾ ਬੈਠੀ ਇੱਥੇ ਬਹਿ ਕੇ ਪਾ।
ਇੱਥੇ ਬੈਠ ਸੈਰ ਸੋਫੇ ਤੇ।
ਹਨਾ।
ਮਤਲਬ ਜਿੰਨਾ ਵੀ ਆਪਾਂ ਕਹੀਏ ਕਿ ਡਰਾਈ ਫਰੂਟ ਸਾਰਾ ਹੀ ਹੁੰਦਾ ਥਾਲ ਦੇ ਵਿੱਚ ਹਨਾ, ਮਗਰ ਇੱਕ ਛੁਆਰਾ ਹੀ ਲੱਗਦਾ ਆ ਹਨਾ।
ਹਾਂ, ਇੱਕ ਛੁਹਾਰੇ ਦੀ ਮਹੱਤਤਾ ਆ ਕੋਈ, ਹਨਾ। ਹਾਂ
ਮਗਰ ਇਸ ਬਾਰੇ ਸਾਨੂੰ ਇੰਨੀ ਨੌਲੇਜ ਨਹੀਂ ਹੈਗੀ ਕਿ ਛੁਆਰਾ ਹੀ ਕਿਉਂ ਲਾਇਆ ਜਾਂਦਾ। ਜੇ ਕਿਸੇ ਨੂੰ ਪਤਾ ਆ ਤਾਂ ਸਾਨੂੰ ਜ਼ਰੂਰ ਦੱਸਿਓ ਕਮੈਂਟ
ਹੂੰ।
ਹਾਂ, ਬਿਲਕੁਲ, ਹਨਾ।
ਕਰਕੇ ਕਿ ਛੁਆਰਾ ਹੀ ਕਿਉਂ ਲਾਇਆ ਜਾਂਦਾ ਹੈ।
ਬਿਲਕੁਲ, ਜਿੱਦਾਂ ਹੁਣ ਡਰਾਈ ਫਰੂਟ ਜਿਹੜਾ ਉਹ ਲੈ ਕੇ ਜਾਂਦੇ ਆ, ਮਤਲਬ ਮੁੰਡੇ ਦੇ ਜਦੋਂ ਸ਼ਗਨ ਪਾਉਂਦੇ ਆਪਾਂ ਲੈ ਕੇ ਜਾਂਦੇ ਆ, ਪੂਰੀ ਉਹ ਬਣਾ ਕੇ ਲਿਜਾਂਦੇ ਆ ਆਪਾਂ, ਤੇ ਉਹਦੇ ਵਿੱਚ ਹੁਣ ਸਾਰਾ ਬਦਾਮ ਵੀ ਹੁੰਦੇ ਆ, ਕਾਜੂ ਵੀ, ਮਤਲਬ
ਹਾਂਜੀ। ਹੂੰ।
ਆ ਚਾਹ ਪਾ ਦੇ।
ਸਾਰੇ ਸਾਰੇ ਹੀ ਉਹ ਡਰਾਈ ਫਰੂਟ ਹੁੰਦੇ ਆ,
ਕਾਜੂ ਵੀ ਮਤਲਬ ਟੋਟਲੀ ਸਾਰਾ ਹੀ ਡਰਾਈ
ਘਰੇ ਹੀ
ਟੋਟਲੀ
ਫਰੂਟ ਹੁੰਦਾ
ਜਾਈ ਅੰਦਰ
ਹੁੰਦਾ, ਹਨਾ।
ਆ, ਮਿਠਿਆਈ ਹੁੰਦੀ ਆ, ਫਰੂਟ
ਜਸਨੀਤ, ਅੰਦਰ ਬੈਠ ਕੇ ਦੇਖਣਾ ਅੰਦਰ
ਲੱਡੂ ਲੈ ਕੇ ਜਾਂਦੇ ਆ,
ਹੁੰਦਾ ਆ।
ਕੁਰਸੀ ਤੇ ਬੈਠ ਕੇ।
ਹਾਂ,
ਹਨਾ, ਪਰ ਸਿਰਫ ਮੁੰਡੇ ਦੇ ਮੂੰਹ ਨੂੰ ਛੁਹਾਰਾ ਹੀ ਲਾਇਆ ਜਾਂਦਾ ਇਹਦੇ
ਛੁਆਰਾ ਹੀ ਲੱਗਦਾ ਹੈ। ਹਾਂਜੀ,
ਚੁਆਰੇ ਦਾ ਸ਼ਗਨ
ਬਾਰੇ।
ਹਾਂ, ਆਪਣੇ ਘਰ।
ਹੁੰਦਾ, ਸ਼ਗਨ ਹੁੰਦਾ ਚੁਆਰੇ ਦਾ।
ਹਾਂ, ਹਨਾ।
ਨਹੀਂ, ਆਪਣੇ ਘਰ ਅੰਦਰ ਜਾ ਕੇ ਦੇਖੀ।
ਹੂੰ।
ਇਹਦੀ ਨੌਲੇਜ ਸਾਨੂੰ ਤਾਂ ਨਹੀਂ ਹੈਗੀ, ਤੇ ਜੇ ਤੁਹਾਨੂੰ ਕਿਸੇ ਨੂੰ ਨੌਲੇਜ ਹੈ
ਹਾਂ
ਬੀਬੀ ਵੀ ਚੱਲ ਜਾ ਅੰਦਰ।
ਤਾਂ ਸਾਨੂੰ ਜ਼ਰੂਰ ਕਮੈਂਟ ਦੇ ਵਿੱਚ ਦੱਸਿਓ ਕਿ ਛੁਆਰਾ ਹੀ ਕਿਉਂ ਲੱਗਦਾ ਹੈ।
ਹਾਂ, ਤੁਹਾਨੂੰ ਵੀ ਥੋੜਾ ਪਤਾ ਲੱਗ ਜੂ ਜੇ ਕੁਛ ਹੈ ਨਾ,
ਸਾਨੂੰ ਵੀ ਪਤਾ ਲੱਗ ਜੂਗਾ, ਕੋਈ ਸਾਨੂੰ ਪੁੱਛੂਗਾ, ਬੱਚੇ ਜਿੱਦਾਂ ਪੁੱਛਦੇ ਆ ਤੇ ਅਸੀਂ ਉਹਨਾਂ ਨੂੰ ਦੱਸਾਂਗੇ ਵੀ ਕਿਉਂ ਲੱਗਦਾ ਹੈ, ਹਨਾ।
ਕਿਉਂ ਲੱਗਦਾ, ਹਨਾ। ਕਈ ਕਈ ਵਾਰੀ ਤਾਂ ਮੁੰਡੇ ਦਾ ਜੂਠਾ ਛੁਹਾਰਾ ਵੀ ਉਹ ਬਾਕੀ ਕਹਿੰਦੇ, ਜਿਹਨਾਂ ਦਾ ਕਹਿੰਦੇ ਵਿਆਹ ਨਹੀਂ ਹੁੰਦਾ ਹੁੰਦਾ, ਕਈ ਵਾਰ ਮਾਈਏ ਦੇ ਚੌਲ ਜੂਠੇ ਖਿਲਾਉਂਦੇ ਨੇ ਨਾ ਮੁੰਡਾ, ਜਿੱਦਾਂ ਮੁੰਡੇ ਦੇ ਜਾਂ ਕੁੜੀ ਦੇ।
ਇਹੀ ਇਹੀ ਤਾਂ ਗੱਲ ਹੋਈ ਨਾ, ਰਾਤੀ ਆਪਾਂ ਜਦੋਂ ਬੈਠੇ ਸੀਗੇ ਤੇ ਅਸੀਂ ਉਹਨਾਂ ਦੇ ਵਿਆਹ ਦੀ, ਮੇਰੇ ਮਾਮੇ ਦੇ ਬੇਟੇ ਦੇ ਵਿਆਹ ਦੀ ਮੂਵੀ ਦੇਖਦੇ ਸੀ, ਵੀਡੀਓਜ਼ ਉਹਨਾਂ ਨੇ ਪਾਈਆਂ ਹੋਈਆਂ ਸੀਗੀਆਂ, ਤੇ ਮੈਨੂੰ ਕਹਿੰਦਾ ਮੰਮਾ ਉਹ ਜੂਠਾ ਛੁਆਰਾ ਖਾਣ ਨੂੰ ਸਾਰੇ ਕਹਿੰਦੇ ਸੀ ਇਹਨੂੰ ਖਵਾਓ, ਇਹਦਾ ਵਿਆਹ ਹੋ ਜਾਊਗਾ, ਤੇ ਇਹ ਕਿਉਂ ਖਵਾਉਂਦੇ ਆ?
ਪਰ ਨਹੀਂ, ਛੁਹਾਰਾ ਤਾਂ ਉਸ ਟਾਈਮ ਤੇ ਲਾ ਦਿੰਦੇ ਜਦੋਂ ਸ਼ਗਨ ਪਾਉਂਦੇ ਆ, ਉਸ ਲਈ ਛੁਹਾਰਾ ਲਾ ਦਿੰਦੇ ਮੁੰਡੇ ਦੇ ਮੂੰਹ ਨੂੰ।
ਉਹ ਜਿਹੜਾ ਛੁਆਰਾ ਲਾਇਆ ਸੀਗਾ ਨਾ, ਉਹਨੂੰ ਕਿਹਾ ਸੀ ਕਿ ਤੂੰ ਪੂਰਾ ਨਾ ਖਾਈਂ, ਇਹ ਦੇ ਦੇ ਥੋੜਾ ਜਿਹਾ, ਉਹਨੇ ਦਿੱਤਾ ਸੀਗਾ।
ਹੂੰ। ਅੱਛਾ।
ਤਾਂ ਮੇਰਾ ਬੇਟਾ ਦੇਖ ਕੇ ਕਹਿੰਦਾ ਕਹਿੰਦਾ ਮੰਮਾ ਇਹ ਕਿਉਂ ਕਿਉਂ ਛੁਆਰਾ ਹੀ ਕਿਉਂ ਕਹਿੰਦਾ।
ਛੁਹਾਰਾ
ਉਹ ਫਿਰ ਮਾਂਜੀਆਂ ਦੇ ਚੌਲ ਵੀ ਕਹਿੰਦੇ ਥੋੜ੍ਹੇ ਥੋੜ੍ਹੇ ਹੱਥਾਂ ਤੇ ਰੱਖਦੇ ਆ, ਪਹਿਲਾਂ ਕੰਨਿਆ ਦੇਵਤੇ ਦੇ ਹੱਥਾਂ
ਲੋ ਦੇ ਦਿੰਦੇ ਆ, ਹਾਂ।
ਕੰਨਿਆ ਦੇਵੀ ਦੇ ਹੱਥਾਂ 'ਚ ਦਿੰਦੇ ਆ।
'ਤੇ ਰੱਖਦੇ ਆ।
ਅਸੀਂ ਚਾਹ ਪੀ ਲਈ ਆ, ਹੁਣ ਪਿੰਨੀ ਖਾ ਲਈ ਆ ਹੁਣ।
ਵਧੀਆ ਟਾਈਮ ਪਾਸ ਏਦਾਂ ਇਕੱਠੇ ਹੋ ਕੇ ਵਧੀਆ ਲੱਗਦਾ।
ਹੋਰ ਹੋਰ ਹਜੇ ਕੱਲ ਨੂੰ ਸਾਡਾ, ਚਾਹ ਪੀ ਲਈ ਤੁਸੀਂ?
ਹਾਂ।
ਹਜੇ ਕੱਲ ਨੂੰ ਸੈਚਰਡੇ, ਕੱਲ ਨੂੰ ਸਾਡਾ ਵੀਕਐਂਡ ਆ। ਵੀਕਐਂਡ ਤੇ ਅਸੀਂ ਇਕੱਠੇ ਹੋ ਕੇ ਦਾਲ ਸਬਜ਼ੀ ਰੋਟੀ ਸਾਰੇ ਇਕੱਠੇ ਹੋ ਕੇ ਬਣਾਉਂਦੇ ਆ, ਫਿਰ ਬੜਾ ਮਜ਼ਾ ਆਉਂਦਾ ਹਨਾ।
ਉਹ ਤਾਂ ਵਧੀਆ ਲੱਗਦਾ।
ਉਹ ਤੁਹਾਨੂੰ ਫਿਰ ਕੱਲ ਦਿਖਾਵਾਂਗੇ ਅਸੀਂ।
ਹਾਂ,
ਉਹ ਕੱਲ ਦੇ ਬਲੌਗ 'ਚ ਮਿਲਾਂਗੇ ਆਪਾਂ, ਉਹ 'ਚ ਕੱਲ ਨੂੰ ਤੁਹਾਨੂੰ ਦਿਖਾਵਾਂਗੇ ਕੀ ਬਣਾਉਂਦੇ ਆ ਤੇ ਕੀ ਖਾਂਦੇ ਆ। ਪਿਛਲਾ ਸਮਾਂ ਯਾਦ ਆ ਜਾਂਦਾ ਕਿ ਅਸੀਂ ਕਿੱਦਾਂ ਪਹਿਲਾਂ। ਜੋਧਵੀਰ ਕੀ ਖਾਂਦਾ ਅੱਜ?
ਨਹੀਂ, ਉਧਰ ਫੜਾ ਫੇਰ ਇਹਨਾਂ ਨੂੰ ਫੜਾਉਣੀ ਆ।
ਕੀ ਖਾਂਦੇ ਆ ਅੱਜ? ਲੰਗਰ, ਲੰਗਰ ਖਾਣੇ, ਲੰਗਰ, ਲੰਗਰ ਦਾ ਫੁਲਕਾ।
ਲਾਲੀਪਾਪ ਖਾਣੀ ਪਈ।
ਲੋਲੀਪੌਪ ਖਾਂਦੇ ਆ? ਅੱਛਾ। ਰਮਨ ਨੂੰ ਤਾਂ ਧੂੰਆਂ ਹੀ ਲੱਗੀ ਜਾਂਦਾ। ਕੋਈ ਗੱਲ ਨਹੀਂ, ਖਾਈ ਜਾ ਇੱਦੇ ਧੂੰਏ 'ਚ ਹੀ, ਫੇਰ ਕਿਹੜੀ ਹੋਇਆ। ਲੈ ਰੋਟੀ ਤਾਂ ਨਾ ਮੂੰਹ 'ਚ ਹੀ ਪੈਣੀ ਆ, ਨੱਕ 'ਚ ਥੋੜੀ ਪੈਣੀ ਆ।
ਨੱਕ ਵੀ ਬੰਦ ਹੋ ਗਿਆ ਸੀ ਮੇਰਾ ਅੱਜ।
ਇਹਨੇ ਖਾਧੀ ਨਹੀਂ ਹਨਾ।
ਅਸੀਂ ਪਹਿਲਾਂ ਖਾ ਲਈ, ਹੁਣ ਬਾਕੀ ਬੰਦੇ ਬ- ਮਗਰੋਂ ਖਾ ਰਹੇ ਆ। ਸਰ ਜਾਣਾ ਹੁੰਦਾ ਨਾ ਰੋਟੀਆਂ।
ਹਾਂ, ਇੰਨੀਆਂ ਕਾ ਬਸ ਖਾ ਹਟੇ ਸਾਰੇ।
ਆਹੋ, ਦੋ ਰੋਟੀਆਂ ਖਾਣੀਆਂ ਸਰ ਜਾਣਾ। ਹਾਂਜੀ।
ਆਂਟੀ ਕਹਿੰਦੇ ਨਾ ਪੌਣੇ ਚ ਲਪੇਟ ਲਓ, ਬਚ ਗਈਆਂ ਰੋਟੀਆਂ।
ਪੌਣੇ 'ਚ ਲਪੇਟ ਲਓ, ਪੌਣੇ 'ਚ।
ਕੀ ਲੈ ਦੇ ਹੀ ਦੇ ਦੇ ਇਹਨੂੰ ਪਾ ਕੇ।
ਸੱਚੀ ਰਮਨ ਧੂੰਆਂ ਬਹੁਤ, ਤੂੰ ਮੇਰੇ ਵੱਲ ਨੂੰ ਭੇਜ ਦਿੱਤਾ।
ਇਹ ਚੱਕੇ।
ਮੇਰੇ ਵੱਲ ਨੂੰ ਧੂੰਆਂ ਕਾਹਤੇ ਭੇਜਿਆ?
ਹੁਣ ਤੇ ਰੋਟੀ ਕਿਸੇ ਨੇ ਨੀ ਲੈਣੀ।
ਹੋ ਗਿਆ ਟੋਪ ਤੇ ਦਾ ਲੋਲੀਪਾਪ।
ਓਏ ਯਾਰ, ਕਿੱਥੋਂ ਲਿਆਵਾਂ ਹੁਣ ਮੈਂ? ਇੱਥੇ ਰੱਖ।
ਕੀ ਲੈਣਾ?
ਮੈਂ ਖਲਾਉਂਦੀ ਤੇ ਪਈਆਂ, ਕਾਪੇ ਕਰ ਮਨਾ ਕਰੀ ਜਾਂਦੀ। ਮੰਮਾ ਕੋਲ ਲੈ ਆ। ਉਹ ਲਿਆ ਕੇ, ਉਹ ਦੇ, ਉਹ ਲਿਆ ਕੇ ਦਿੰਦੀ।
ਮਰ ਜਾ, ਅੱਗ ਵੀ ਬਾਲੋ, ਫਿਰ ਰੋਟੀ ਗਰਮ ਹੋ ਜਵੇ। ਨਾ ਮਰ ਜਾ, ਪਾ ਦੇ ਆਹ।
ਆ ਆ ਦੇਖਿਓ, ਆ ਦੇਖਿਓ ਕਾਕਾ ਸਾਡਾ, ਇਹਨੂੰ ਨਜ਼ਰ ਲੱਗਦੀ ਸੀ ਹਨਾ ਬਹੁਤ ਛੇਤੀ ਆ, ਤਾਂ ਕਰਕੇ ਤਾਂ ਕਰਕੇ ਅਸੀਂ ਇਹਦੇ ਕਾਲਾ ਟਿੱਕਾ ਲਾਇਆ ਹਨਾ। ਜੋਧਵੀਰ, ਕਿੱਥੇ ਲਾਇਆ ਕਾਲਾ ਟਿੱਕਾ ਦੱਸ? ਟਿੱਕਾ ਕਿੱਥੇ ਲਾਇਆ?
ਟਿੱਕੇ ਵਾਲੀ ਜਗ੍ਹਾ ਤੇ ਲਾਇਆ ਹੀ ਨਹੀਂ।
ਉਹ ਤਾਂ ਹੀ ਤਾਂ ਮੂੰਹ ਲੁਕਾਉਂਦਾ ਹੁਣ ਸਾ- ਹੁਣ ਉਹਨੂੰ ਸੰਗ ਆਉਂਦੀ ਆ।
ਹੈ ਨਹੀਂ ਉਧਰ ਬਾਹਰ ਥੱਲੇ ਫੱਟਾ।
ਤੁਸੀਂ ਲੇਟ ਆਏ ਅੱਜ, ਕੀ ਗੱਲ?
ਕੰਮ ਨਹੀਂ ਕਰਨਾ।
ਜਿੰਦਰ ਭੈਣ ਜੀ, ਤੁਸੀਂ ਲੇਟ ਆਏ, ਐਬਸੈਂਟਾਂ ਵੀ ਸੀ ਤੁਹਾਡੀਆਂ ਉਦਾਂ ਵਿੱਚ ਹੈ। ਆਹੋ,
ਆ ਬੈਠਾ ਨੂੰ
ਹੈ ਫਾਈਨ ਤਾਂ ਲੱਗਣਾ ਹੀ ਆ ਹਨਾ ਨਾ, ਸੱਤ ਤਰੀਕ ਨੂੰ ਦੇ ਦਾਂਗੇ ਫਾਈਨ।
ਸੱਤ ਤਰੀਕ ਨੂੰ ਘਰੇ ਆ ਕੇ ਲੈ।
ਘੁੰਮਿਆ ਇੱਧਰ ਆ ਜਾ।
ਹੁਣ ਹੋ ਗਿਆ।
ਬਸ।
ਕੋਈ ਨਹੀਂ ਦੇਖਦਾ, ਖਾਲਾ ਜਾ ਕੇ ਬਾਹਰ।
ਹੈ ਨਹੀਂ ਕੋਈ ਵੀ ਹੁਣ, ਹੈ ਨਹੀਂ ਕੋਈ ਵੀ, ਸਾਰੇ ਅੰਦਰ ਆ।
ਮਾਂ ਮੈਂ ਇੱਕ ਦਿਨ ਤਾਂ ਉਹਨੇ ਦੋ ਘੰਟੇ ਫੋਨ ਕੀਤਾ ਤੇ ਰਾਤੀ ਵੀ ਲੱਗੀ ਹੋਈ ਸੀ ਤੇ ਪਰਸੋਂ ਮੈਂ ਕਿਹਾ ਜਦ ਤੇਰਾ ਫੋਨ ਆ ਜਾਂਦਾ ਫੇਰ ਨਹੀਂ ਮੈਂ ਤੇ ਜਾ। ਕਹਿੰਦੀ ਫੋਨ ਹੀ ਨਹੀਂ ਚੱਕਦੀ, ਕਿੰਨਾ ਕੁ ਫੋਨ ਕਰਾਂ? ਮੈਂ ਕਿਹਾ ਇੱਕੋ ਕੰਮ।
ਭਰਾਵਾ, ਸਾਰੇ ਨਿਆਣੇ ਕਹਿੰਦੇ ਆ, ਇੱਕ ਨਹੀਂ, ਉਹ ਕਹਿੰਦੇ ਹੁਣ ਮਾਵਾਂ ਲੱਭਦੀਆਂ ਨਹੀਂ।
ਲੱਭਦੀਆਂ ਨਹੀਂ, ਕਹਿੰਦੀ ਮਾਂ।
ਸਾਡੇ ਵੀ ਏਦਾਂ ਹੀ ਕਹਿੰਦੇ ਆ, ਕਹਿੰਦੇ
ਕਹਿੰਦੇ ਹੁਣ ਨਹੀਂ ਸਾਡੀਆਂ ਮਾਤਾ ਲੱਭਦੀਆਂ।
ਹੁਣ ਕੈਮਰੇ
ਧੂਣੀ ਨਹੀਂ ਤੁਹਾਡੀ, ਕਹਿੰਦੇ ਸੂਤ ਆਉਂਦੀ ਤੁਸੀਂ।
ਕੈਮਰੇ ਚੈੱਕ ਕਰਦੇ, ਕਹਿੰਦੇ ਹੁਣ ਕਾਬੂ ਆ ਜਾਣਾ ਮਾਂ ਨੇ, ਉਦਾਂ ਨਹੀਂ ਟਾਈਮ ਲੱਗਣਾ।
ਆਹ ਰੌਣਕ ਲੱਭਣੀ ਵੀ ਹੈ ਨਹੀਂ।
ਇਹ ਉਹ ਤਾਂ ਹੈਗਾ ਹੀ ਆ।
ਲੱਭਣੀ ਵੀ ਹੈ ਨਹੀਂ।
ਚੇਤੇ ਕਰਿਆ ਕਰੂੰਗੇ। ਨੂੰ ਲੈ ਕੇ ਆਈ ਜਲੇਬੀਆਂ ਬੇਟੀ ਦੇ ਬਰਥਡੇ ਦੀਆਂ।
ਮੈਂ ਕਿਹਾ ਸ਼ਾਮ ਨੂੰ ਜਲੇਬੀਆਂ ਖਾਵਾਂਗੇ।
ਹੂੰ, ਆਜੋ ਜਿਹਨੂੰ ਜਿਹਨੂੰ ਜਲੇਬੀਆਂ ਪਸੰਦ ਆ, ਗਰਮ ਗਰਮ ਜਲੇਬੀਆਂ।
ਆਈ ਛੋਟੀ ਜੀ ਵੀਡੀਓ ਨਾ ਸਾਰਿਆਂ ਨੂੰ ਪਾ ਦਿਓ, ਦੇਖਿਓ ਹੁਣੇ ਆ ਜਾਣਾ ਸਾਰਿਆਂ ਜਿਹੜੀਆਂ ਬੀਬੀਆਂ ਪਹੁੰਚੀਆਂ ਨਹੀਂ ਅਜੇ ਤੱਕ।
ਹੂੰ।
ਇੱਦਾਂ ਕਰੋ, ਦੁੱਧ ਗਰਮ ਕਰ ਲਓ, ਕੌਲੀਆਂ ਚ ਦੁੱਧ ਪਾ ਪਾ ਕੇ ਵਿੱਚ ਪਾਓ।
ਦੁੱਧ ਚ ਪਾਓ ਜਲੇਬੀਆਂ।
ਹੂੰ ਹੈ।
ਡੋਬ ਡੋਬ ਕੇ ਖਾਓ।
ਆਹ ਤੇ ਬੀਬੀ ਜਿਹਨਾਂ ਦੇ ਘਰ ਦੁੱਧ ਵੀ ਆ, ਉਹ ਵੀ ਹੈਗੀ ਸਾਡੇ ਕੋਲ ਆ ਗਈ।
ਐਦਾਂ ਦੀ ਨਹੀਂ ਆਪਾਂ ਨੂੰ ਟੈਨਸ਼ਨ ਹੈਗੀ, ਦੁੱਧ ਬਥੇਰਾ ਪੀਣ ਵਾਲੀਆਂ ਹਨਾ ਵੀ।
ਤਾਂ ਹੀ ਪਾਵਾਂਗੇ।
ਹਾਂ, ਤਾਂ ਹੀ ਪਾਵਾਂਗੇ ਜਲੇਬੀਆਂ।
ਲੈ ਡੋਲੂ ਮੇਰੇ ਕੋਲ ਹੀ ਆ।
ਆ ਲੈ।
ਮਗਰ ਇਹ ਅੱਜ ਖਾਲੀ ਆ।
ਉਹ ਮੈਂ ਚੱਕ ਕੇ ਲਿਆਈ ਆ ਹਵੇਲੀ ਨੂੰ, ਤੇ ਫੇਰ ਗਈਆਂ ਸੀ ਮਾੜਾ ਜਿਹਾ ਮੰਨੂ ਨਾਲ ਲੈ ਕੇ, ਉਹ ਪਾਪਾ ਦਾ ਹਜੇ ਪਤਾ ਨੀ ਕਹਿੰਦਾ ਮੈਂ ਲੇਟ ਆਉਣਾ, ਉਸ ਤੋਂ ਮੈਂ ਬੰਨਿਆ ਸੀ।
ਸਵਾਦ।
ਤੇ ਟੋਨੀ ਨੂੰ ਕਹਿ ਦੇਣਾ ਸੀ, ਉਹ ਵੀ ਆ ਜਾਂਦਾ।
ਦੁਕਾਨ ਤੇ ਬੈਠੇ ਆ, ਮੈਂ ਕਹਿ ਕੇ ਹੁੰਦੀ ਆ ਮੈਂ ਕਿਹਾ।
ਉਹ ਫਿਰ ਇਦਾਂ ਨਾ, ਉਹ ਬੈਠਾ ਹੋਣਾ, ਕਹਿੰਦਾ ਹੋਣਾ ਛੇਤੀ ਜਾਊਗੀ, ਛੇਤੀ ਆ ਜਾਊਗੀ ਘਰ ਨੂੰ।
ਪਰਸੋਂ ਮੈਂ ਗੁਲਾਬ ਜਾਮਣ ਖਾ ਕੇ ਗਈ।
ਗਾਤਾ ਹੀ ਆ।
ਕੇਕ ਦੀ ਨਹੀਂ
ਕੱਟਣਾ ਗੁਲਾਬ ਜਾਮਣ ਖਾਏ, ਮੇਰਾ ਵੀ ਜੀ ਕਰਦਾ, ਮੈਂ ਕਿਹਾ
ਇਹ ਬਸ ਸਾਨੂੰ ਜਲੇਬੀਆਂ ਕਹਿੰਦੇ ਨੇ, ਸਾਨੂੰ ਇਹਨਾਂ ਨੂੰ ਜਲੇਬੀਆਂ ਖਿਲਾ ਦਿਓ, ਆਪ ਘਰ ਜਾ ਕੇ ਕੇਕ ਕੱਟਾਂਗੇ।
ਕੇਕ ਜੇ ਕੱਟਣਾ ਹੁੰਦਾ ਫਿਰ ਮੈਂ ਸਾਰਿਆਂ ਨੂੰ ਉੱਧਰ ਹੀ ਬੁਲਾ ਲੈਣਾ।
ਫੇਰ ਠੀਕ ਆ, ਕੇਕ ਨਹੀਂ ਕੱਟਣਾ ਇਹਦਾ ਮਤਲਬ ਹੈ ਨਾ।
ਆ ਮਰ ਜਾ ਕਰ ਦੇ
ਆਪਾਂ ਗਰਮੀਆਂ ਨੂੰ ਵੀ ਗਰਮੀਆਂ ਨੂੰ ਵੀ ਇੱਥੇ ਬੈਠੇ
ਬਣਾ ਲੈਣਾ, ਵਿੱਚ ਬਰਫ਼ ਰੱਖ ਲਿਆ।
ਨਹੀਂ, ਬਰਫ ਬਰਫ ਟੱਬ ਇੱਕ ਰੱਖ ਲਿਆ ਕਰਨਾ, ਉਹ ਚ ਬਰਫ ਸਿੱਟ ਲਿਆ ਕਰਨੀ ਆ, ਕਹਿਣਾ ਆਲੇ ਦੁਆਲੇ ਆ ਕੇ ਬਹਿ ਜਾਓ। ਆਹੋ।
ਨਿਆਣੀਆਂ
ਹਾਂ, ਤੁਹਾਡੇ ਤੋਂ ਪਹਿਲਾਂ ਨਿਆਣਿਆਂ ਨੇ ਬਹਿ ਜਾਣਾ।
ਹਾਂ, ਨਿਆਣਾ ਨੂੰ ਜ਼ਿਆਦਾ ਕਹਿਣਾ ਪਾਣੀ ਚਾਹ ਚਾਹ ਲੱਗਦਾ ਨਿਆਣਿਆਂ ਨੂੰ। ਬਹਿ ਜਾਓ ਪਾਣੀ 'ਚ ਫਟਾਫਟ।
ਸਾਰੇ ਬਰਫ ਨਾ ਜਮਾ ਲਈ।
ਆਹੋ।
ਤੇ ਲੈ ਜਾਂਦੀ ਸਾਰੇ।
ਡੋਂਗਾ ਡੋਂਗਾ ਸਾਰੇ ਲੈ ਆਏ।
ਹੋਰ।
ਸਾਰਿਆਂ ਨੂੰ ਕਹਿ ਦੇਣਾ ਫਰਿੱਜਾਂ 'ਚ ਦੋ ਦੋ ਤਿੰਨ ਤਿੰਨ ਡੋਂਗੇ ਰੱਖ ਦਿਓ।
ਜਲੇਬੀਆਂ ਖਾਓ, ਜਲੇਬੀਆਂ। ਤੂੰ ਥਾਲੀ ਚੱਕ ਕੇ ਲੈ ਗਿਆ ਜੋ- ਜੋ- ਅ, ਜੋਬਨ ਕਹਿਣ ਲੱਗੀ ਸੀ ਅ, ਅਨਮੋਲ ਤਾਂ।
ਨਹੀਂ ਨਹੀਂ ਆਂਟੀ, ਰੱਖੀ ਹੈ ਸਾਰੀ। ਲਓ ਸਾਰੇ ਲਓ।
ਵੈਸੇ ਵੀ ਲੈ ਲਈਆਂ ਹੁਣ ਬਸ ਹੁਣ ਖਾਲੀ। ਇਹ ਆਪਣੀ ਮੰਮੀ ਨੂੰ ਦੇ।
ਖਾ ਪੀ ਕੇ ਮੈਂ ਸਿਹਤ ਬਣਾ।
ਤੂੰ।